ਲੁਕਿਆ ਜਿਹੜਾ ਤੱਤਿਆਂ ਥੰਮਾਂ ਤੋਂ ਬਚਾ,
ਜਿਹੜਾ ਤੱਤਿਆਂ ਥੰਮਾਂ,
ਕਿੱਥੇ ਤੇਰਾ ਹੋ
ਤੈਨੂੰ ਰੱਖਦਾ ਰਾਮ ਲੁਕਿਆ, ਰਾਮ
ਤੱਤਿਆਂ ਥੰਮਾਂ ਤੋਂ ਵੀ ਬਚਾ ਰਿਹਾ। ਪ੍ਰਹਿਲਾਦ ਜੀ ਮਹਾਰਾਜ ਕਰਦੇ ਹਨ, ਰਾਮ ਬੋਲੇ ਰਾਮ
ਸਾਰੀਆਂ ਬੋਲਦਾ, ਸਾਰੀਆਂ
ਬੋਲਦਾ, ਸਾਰੇ
ਸਾਰੀਆਂ ਕਟਾਂਦੇ।
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਬੜੇ ਅੱਗੇ ਬੁਰੀ ਆਈ, ਮੈਨੂੰ ਤੇ ਕੋਈ ਸੁਗੰਧੀ ਨਹੀਂ ਆਈ। ਨਾਮ ਜਪਣ ਵਾਲੇ ਕਹਿੰਦੇ ਫਿਰ ਉਹਨਾਂ ਦੀ ਅਵਸਥਾ ਕੈਸੀ ਹੋਗੀ? ਭਗਵਾਨ ਭਗਵਾਨ ਦੇ ਨੇ। ਉਹ ਕਹਿੰਦੇ ਦੁੱਖ ਬਾ ਵੇਖ ਕੇ ਗੰਗੂ ਨੂੰ ਕਹਿਣ ਲੱਗਾ, ਸਿਫਤਾਂ ਬੱਚਿਆਂ ਦੇ ਵਿੱਚ ਸਾਰੀਆਂ ਨੇ, ਹੁਕਮ ਹਕੂਮਤਾਂ ਨਾਲ। ਸੱਤ ਤੇ ਨੌਂ ਸਾਲ ਦੀ ਉਮਰ ਹੈ ਸਰੀਰ ਕਰਕੇ। ਕੀ ਕਰਦੇ ਨੇ ਅੱਗੋਂ? ਕਿਹਾ ਬੱਚਿਆਂ ਸੂਬਿਆ ਸੋਚ ਕੇ ਹੀ, ਜੋਰੂ ਜ਼ਰ ਨਾ ਚਾਹੀਏ ਜ਼ਮੀਨ ਸਾਨੂੰ ਤੇਰਾ ਇਸਲਾਮ ਕਬੂਲ ਨਹੀਂ, ਤੇਰੀ ਕਿਸੇ ਦਾਤ, ਤੇਰੇ ਕਿਸੇ ਪਦਾਰਥ ਦੀ ਸਾਨੂੰ ਮੋਹ ਨਹੀਂ ਹੈ।
ਤੇਰੀ,
ਉਹਨਾਂ ਦੇ ਜੀਵਨ ਵਿੱਚ।